ਸੋਹਣੀਆਂ ਦਾ।
ਲਓ ਵੀ ਇੱਕ ਆਹ ਪੱਠ ਦਾ ਸੌਦਾ ਹੋਇਆ। ਕਿਹੜਾ ਪਿੰਡ ਆ ਬਾਈ ਆਪਣਾ?
ਇਹਦਾ ਮਾਲਕੋ ਡੱਬ ਵਾਲੀ ਬਾਈ।
ਆਪਣਾ ਕਿਹੜਾ ਪਿੰਡ ਆ ਜੀ? ਡੱਬ ਵਾਲੀ। ਹੋਰ ਬਾਈ ਸਤਪਾਲ? ਲਓ ਵੀ ਆਹ ਪੱਠ ਦਾ ਸੌਦਾ ਹੋਇਆ। ਠੀਕ ਆ ਬਾਈ, ਤੇ ਪੂਰੇ ਛੇ ਹਜ਼ਾਰ ਦਾ ਲਿਖਾਈ ਕਰਾ ਲਓ ਬਾਈ।
ਆਇਆ ਬਾਈ। ਚੱਲ ਬਿਆਲੀ ਦਾ ਕਰਾ ਤਾ। ਓਏ ਨਾ ਬੋਣੀ ਕਰਨੀ ਹੈ ਜੇ ਤੂੰ ਤੋੜਾ ਹੁੰਦਾ ਐਵੇਂ।
ਦੇ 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 ਦੇ, ਮੈਂ ਤਾਂ ਆਖਿਆ ਕਿਤੇ ਅ, ਸਤਪਾਲ ਨੇ ਕਰੜੇ ਕਰਕੇ ਲਾ ਦੇ ਦੇ ਪਰ
ਉਹਦਾ ਬੋਣੀ ਕਰਨੀ ਹੈ।
ਇਹਨੇ ਦਾ ਹੈ ਨਹੀਂ ਬੱਕਰਾ ਤੇਰਾ, ਜੇ ਤੂੰ ਆਖੇ ਕੋਈ ਬੰਦਾ ਕਹਿ ਦੇ ਬਿਆਲੀ ਸੌ ਦਾ। ਇਹ ਪਤਾ ਨਹੀਂ ਕਿਹੜੇ ਜਿਵੇਂ ਸਤਪਾਲਾਂ ਦੇ ਉਸ ਕਰਕੇ ਇਹਨਾਂ ਨੇ ਲਿਆ ਵਿਚਾਰਾ।
ਉਧਰ ਮਮੇ
ਅੱਛਾ।
पैसा न पकड़ा, पहले मुंह से बोल कितना दे।
ਬਿਆਲੀ ਕਾ
ਬਿਆਲੀ ਸੌ ਦੇਣਗੇ ਤੈਨੂੰ।
ਹੈ ਫੜੋ।
ਦੇ ਦੇ ਯਾਰ, ਐ ਨਾ ਕਰ।
पाँच हजार, पाँच हजार हो तो पता।
ਫਾਲਾ ਟੱਟਣਾ ਤਾਂ ਕਰੀ ਨਾ ਪਵੇ ਫਰੇ।
पैंतालीस सौ दे देंगे पहले पैंतालीस।
ਫੜ ਲਾ, ਬਿਆਲੀ ਕਰਤਾ ਲੈ।
ਹੂੰ।
पैंतालीस सौ दे लेगा।
ਪਛਤਾਏਗਾ ਵੇਲੇ ਨੂੰ।
तो क्या हुआ?
ਕੋਈ ਨਹੀਂ ਬੁੜਿਆ, ਦੁਕਾਨ ਬੰਦ ਕਰ ਲੇਗਾ ਤੂੰ? ਨਹੀਂ ਮੰਨਦਾ ਪਿਆ। ਖੋਲਣੀ ਜਾ ਕੇ ਆ ਫੜ ਲਾ ਭਰਾਵਾ, ਫੜ ਲਾ ਪੈਸੇ।
पैंतालीस सौ दे, पैंतालीस सौ।
ਉਹ ਚੱਲ ਮੈਂ ਲਿਖਾ ਦੇਣਾ ਭੈਣ ਦੇ ਪੁੱਤਾਂ ਨਾ।
ਓਏ ਫੜ ਲਾ ਪੈਸੇ ਆ ਪੰਤਾਲੀ ਸੌ, ਉਹ ਪਰਲਾ ਬੱਕਰਾ ਵੇਖ ਕੇ ਪੰਤਾਲੀ ਸੌ ਰੁਪਿਆ ਕਹਿ ਆਖੀ ਜਾਂਦਾ।
भाई तू आपे
ਲੈ
ਸ਼ੁਕਰ
ਲਓ, ਗਿਣ ਲਾ ਭਰਾਵਾ ਪੈਸੇ।
ਸ਼ੁਕਰ ਹੈ ਜੇ ਇਸ ਮੰਡੀ ਤੇ ਸੌਦਾ ਹੋ ਗਿਆ ਇਹਦਾ।
ਲੈ ਹੁਣ ਆਥਣ ਤਾਂ ਹੀ ਟੂਣੇ ਵਾਲੇ ਜਿੰਦਰੇ ਵਾਂਗੂ ਪਿਆ ਰਹੀ।
ਓ ਰਹਿਣ ਦੇ।
तेरे पैर हाथ लगा।
ਲਓ ਯਾ ਬੱਕਰੇ ਦਾ ਸੌਦਾ ਹੋਇਆ, ਪੰਤਾਲੀ ਹਜ਼ਾਰ ਰੁਪਿਆ ਦੇਣਾ ਹੈ ਬਾਬੇ ਨੇ।
ਪੰਤਾਲੀ ਸੌ।
ਪੰਤਾਲੀ ਸੌ, ਪੰਤਾਲੀ ਸੌ ਦੇਣਾ ਬਾਬੇ ਨੇ ਤੇ ਲਿਖਾਈ ਵੀ ਆਪ ਕਰਾਉਣੀ।
ਦੇ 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 ਭਰਾਵਾ।
ਬਾਲਾ ਯਾਰ ਬੰਦਾ ਚੀੜਾ ਹੂੰ। ਲਓ ਯਾ ਪੱਠ ਦਾ ਸੌਦਾ ਚੜ ਗਿਆ ਸਿਰੇ। ਤੇ ਬਾਈ ਕਿਹੜਾ ਪਿੰਡ ਆਪਣਾ? ਰੋੜੀ ਕਪੂਰਾ। ਤੇ ਬਾਈ ਨਹਿਰੂ ਕੋਲੇ ਸੀਗੀ। ਤੇ ਕਿੰਨੇ ਦੀ ਹੋ ਗਈ ਬਾਈ ਇਹ? ਸਤਵੰਜਾ ਸੌ ਦੀ। ਬਹੁਤ ਵਧੀਆ ਵੇ।
ਸੌ ਦੀ ਲਈ ਆ ਮੁੰਡੇ ਤੋਂ ਲਈ ਆ।
ਸਹੀ ਆ, ਸਹੀ ਆ। ਲੈ ਵੀ ਇਹ ਤੋਂ ਲਈ ਸੀ।
ਤੇ ਪੰਜ ਸੌ ਹੀ ਬਾਈਆਂ ਦਾ ਨਫਾ ਲੈ ਲਾ ਮੈਂ ਚੱਲ।
ਚੱਲ ਵਧੀਆ ਹੋ ਗਿਆ। ਰੁਖਾਲਾ ਮੰਡੀ ਦੇ ਦੋਸਤੋ ਸੌਦਾ ਹੋਇਆ ਇਹ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਤੇ। ਲਓ ਵੀ ਇੱਕ ਆਹ ਸੌਦਾ ਹੋਇਆ ਹੈ rukhalabakramandi ਤੇ। ਬਾਈ ਕਿਹੜਾ ਪਿੰਡ ਆਪਣਾ? ਭਾਰੂ। ਤੇ ਇਹ ਪੱਠ ਲੈ ਕੇ ਤੇ ਕਿੰਨੇ ਪੈਸੇ ਨਾਲ ਦਿੱਤੇ ਬਾਈ?
ਪੰਤਾਲੀ ਸੌ ਬਾਈ।
ਠੀਕ ਆ, ਬਹੁਤ ਵਧੀਆ ਪੱਠ ਆ। ਬਾਈ ਕਾਲੇ ਕੋਲੇ ਸੀ, ਛੱਤਿਆਣੇ ਵਾਲੇ ਕੋਲੇ, ਤੇ ਬਾਈ ਭਾਰੂ ਦੇ ਆ ਜਿਨ੍ਹਾਂ ਨੇ ਲਈ ਆ। ਤੇ ਪੱਠ ਤੁਹਾਨੂੰ ਦਿਖਾਉਣਾ ਜਿਹਦੇ ਨਾਲ ਸੌਦਾ ਹੋਇਆ। ਲਿਆ ਬਾਈ। ਲਓ ਵੀ ਆਹ ਪੱਠ ਨਾਲ ਸੌਦਾ ਕੀਤਾ, ਪੰਤਾਲੀ ਸੌ ਰੁਪਏ ਦਿੱਤਾ ਨਾਲ ਬਾਈ, ਪੰਤਾਲੀ ਸੌ ਨਾਲ ਦਿੱਤਾ ਬਾਈ ਹਰਾਂ ਨੇ ਤੇ ਆਹ ਪੱਠ ਦਿੱਤੀ ਆ। ਤੇ ਪੈਸੇ ਆ ਗਏ ਬਾਈ?
ਪੈਸੇ ਜੱਗੀ ਨਾਲ ਮਾੜੀ ਕਰ ਲਗਾ।
ਅੱਛਾ ਠੀਕ ਆ ਬਾਈ।
ਕੀ ਹੋ ਗਈਆਂ ਭਰਾਵਾ?
ਪੰਜ
ਪੰਜ ਆ ਯਾਰ।
ਪੰਜ ਆ ਬਾਈ, ਪੰਜ।
ਪੰਜ ਹੀ ਆ ਬਾਈ, ਪੰਜ ਹੀ ਆ ਯਾਰ, ਛੇ ਛੂ ਨਹੀਂ ਆ, ਪੰਜ ਹੀ ਆ।
ਪੰਜ ਤਿੰਨ ਆ ਤੇ ਦੋ ਉਹ ਆਏ ਨੇ ਇੱਕ।
ਹਾਂ, ਪੰਜ।
ਬਾਈ ਪੰਜਾਂ ਦਾ ਕੀ ਮੰਗਿਆ ਜੀ?
ਪਚਵੰਜਾ ਹਜ਼ਾਰ ਦੀ।
ਪਚਵੰਜਾ ਹਜ਼ਾਰ ਰੁਪਇਆ ਮੰਗਿਆ ਬਾਈ। ਸੂਈਆਂ ਕਿੰਨੀਆਂ ਇਹਦੇ ਚੋਂ?
ਇਹ ਮੰਨ ਲਾ ਸਾਰੀਆਂ ਦੋ ਗੱਬਣਾ, ਤਿੰਨ ਸੂਈਆਂ।
ਤਿੰਨ ਤਿੰਨ ਸੂਈਆਂ। ਹਾਂ, ਤਿੰਨ ਸੌ।
ਗਿਆਰਾਂ ਗਿਆਰਾਂ ਹੋ ਗਿਆ।
ਹੂੰ
ਚੱਲ ਕੋਈ ਨਹੀਂ, ਜਾਵਣ ਦੇ, ਕੋਈ ਨੀ, ਫੜ ਲਾ
ਬਸ ਉਹ ਤਾਂ ਨਿਗਾਹ ਵੱਜ ਗਈ ਰਹਿ ਥੋੜੀ ਕੋਈ।
ਸੌਦਾ ਚੁੱਕੋ। ਬੋਲ ਬਈ ਤੂੰ।
ਤੁਸੀਂ ਵੀ ਲਾਓ ਯਾਰ, ਮੰਗਣਾ ਤਾਂ ਮੰਗਦਾ ਹੀ ਅਗਲਾ ਕਿਹੜੇ।
ਉਹ ਯਾਰ ਜਿੰਨਾ ਹੀ ਕਰਨਾ ਬਾਹਲਾ ਉੱਚਾ ਉੱਚਾ ਹੈ ਆ ਤੈਨੂੰ ਵੇਚਣੀਆਂ ਵੀ ਗਾ। ਉਹ ਐ ਨਾ ਜੇ ਨਹੀਂ ਨਹੀਂ, ਫਿਰ ਉਹਨੂੰ ਵੀ ਆਖਣਾ, ਫਿਰ ਮੈਨੂੰ ਕਿਉਂ ਗੱਲ ਲੈ।
ਨਹੀਂ ਯਾਰ, ਕੱਚੇ ਵੀ ਉਹ ਉਹਨੂੰ ਕਹਿ ਦਾਂਗੇ ਫਿਰ, ਕੱਚੇ ਵੀ ਵਾਲੇ ਮਾੜੇ ਆ।
ਜੋ ਜਾਂ ਧਾਣਾ ਉਹ ਜਿਹਾ ਕਰ ਦੇ ਤੂੰ ਕਣੀ ਭੋਮੇ ਇੱਕੋ ਵਾਰੀ ਕੋ ਪੁੱਛ ਕੇ ਦੁਬਾਰਾ ਆਪਾਂ ਗੱਲ ਦਾ ਆਪਾਂ ਲੈਣ ਵਾਲੇ ਬੰਦੇ ਉਹ ਉਹਨੂੰ ਵੀ ਪਤਾ, ਉਹ ਕਿਹੜਾ ਆਪਾਂ ਨੂੰ ਜਾਣਦਾ ਨਹੀਂ।
ਹੂੰ ਹੂੰ ਆ ਜਾ ਵੀ ਨੇੜੇ,
ਆਪਾਂ ਨਾ ਬਜਘਾਟ ਮਾਰੀਏ ਨਾ ਲੋੜ ਆਪਾਂ ਨੂੰ।
ਲਓ ਜੀ, ਇਹਨੂੰ ਹੱਥ ਪਾ ਦੇ ਤਾਂ ਮੰਦਰਿਆ ਨਹੀਂ।
ਲੈ ਲੈ,
ਇੱਕ ਵਾਰੀ ਕਹਿੰਦੇ ਕਿ ਦੋ ਵਾਰੀ ਕਹਾਂ?
ਪਹਿਲਾਂ ਦੀ ਮੁਕਾ ਦੇ।
ਪੈਂਤੀ ਹਜ਼ਾਰ ਦੇ ਲੈਣੇ।
ਨਹੀਂ
ਕਿੰਨੇ ਦੀਆਂ ਦੇਂਗਾ?
ਨਹੀਂ ਹਿਸਾਬ ਚ
ਰਾਹ ਪਾ ਦੇ ਹੁਣ ਤੂੰ ਵੀ ਗੱਲ ਆ।
ਤੂੰ ਮੰਗ ਲਿਆ ਸੀ ਲਾਤੇ, ਇਹਦੇ ਚ ਕੀ ਗਰਮੀ ਆ?
ਯਾਰ ਲੈ, ਉਹਨੇ ਜਮਾਂ ਟਿਕਾਣੇ, ਮੈਂ ਤੇ ਗੱਲ ਹੀ ਨਹੀਂ ਕਿਹਨੂੰ ਕਹੀ ਸੀ।
ਬਸ ਆਪਾਂ ਟਿਕਾਣੇ ਵਾਲੀ ਗੱਲ ਹੀ ਦੱਸੀ ਆ।
ਉਹਨੇ ਕੁਝ ਹੋਰ ਆਖਿਆ ਸੀ, ਮੈਂ ਤਾਂ ਉਹ ਤੋਂ ਪਹਿਲਾਂ
ਵਾਹ
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਹਾਂ ਮੈਂ ਕਿਹਾ ਨਹੀਂ ਕੱਚਾ।
ਨਹੀਂ ਚੱਲਦਾ, ਨਹੀਂ ਚੱਲਦਾ।
ਕਿੰਨੇ ਦੀ ਹੈਂਗਾ ਫਾਨ?
ਖਾਲਸਾ, ਸੌਦਾ ਚੱਲ ਸੌਦਾ ਆਪਾਂ ਗੁੱਸੇ ਨਾਲ ਨਹੀਂ ਕਰਨਾ।
ਉਹ ਚੱਲੂ ਕਿੰਨੇ ਦਾ ਵੇਚਣ ਆਇਆ ਪਤੰਦਰਾ?
ਯਾਰ ਆਪਾਂ ਗੁੱਸਾ ਕਰਦਾ, ਇਹ ਵਪਾਰੀ ਨੇ ਲੈਣੀਆਂ, ਵੇਚਣਾ ਨੇ ਵੇਚਣਾ।
ਹਾਂ ਹਾਂ
ਕਿਆ ਉਹ ਚੱਲੂ ਕਿਵੇਂ?
ਨਹੀਂ ਚੱਲਦਾ।
ਕਿਵੇਂ ਚੱਲੂ?
ਮੰਗੇ ਆਪਾਂ ਪੂਰੇ ਆ, ਜਿੰਨੇ ਲੈਣੇ ਸੀ ਆਪਾਂ ਉਹਨੇ ਮੰਗੇ।
ਐ ਨਾ ਮੰਗਿਆ ਕਰ ਫਿਰ, ਮੰਗਿਆ ਵੱਧ ਕਰ ਦੋ ਹਜ਼ਾਰ ਦਾ।
ਲੈ ਸੱਠ ਮੰਗ ਲੈਨੇ ਆ, ਸੱਠ ਮੰਗ ਲੈ।
ਹਾਂ ਹਾਂ,
ਨਹੀਂ ਨਹੀਂ, ਤੂੰ ਯਾਰ ਗੱਲ ਟਿਕਾਣੇ ਵਾਲੀ ਕਰ ਜਿਹਦੇ ਵਿੱਚ
ਟਿਕਾਣੇ ਨਹੀਂ ਬਾਈ, ਤੁਹਾਡੀ ਰੇਂਜ
ਗੱਲ ਤਾਂ ਐ ਵੀ ਐ ਤਾਂ
ਹਾਂ
ਨਹੀਂ ਆਉਣੀ
ਹਰੇਕ ਨੂੰ ਪਤਾ ਯਾਰ ਆਪਣੀ ਚਿੱਟੀ ਦਾੜੀ ਆ, ਜਿੰਨੇ ਮੰਗੇ ਉਦੋਂ ਤਾਂ ਤੜਾਊਗਾ ਕੋਈ ਨਾ ਕੋਈ ਅਗਲਾ।
ਬਾਈ, ਤੜਾਊਗਾ ਆਪਾਂ ਕੋਈ।
ਤੜਾਊਗਾ ਫਿਰ
ਭਾਵੇਂ ਸੱਤ ਹਜ਼ਾਰ ਬੱਕਰੀ ਦਾ ਮੰਗ ਲਈ, ਫੇਰ ਵੀ ਅਗਲਾ ਖਿੱਚੂਗਾ ਥੱਲੇ।
ਬਸ ਗੱਲ ਤੇ
ਹਾਂ,
ਚੱਲ ਕੋਈ ਗੱਲ ਨਹੀਂ ਯਾਰ, ਮੰਗਣ ਵਾਲੇ ਨੇ ਮੰਗਣੇ, ਲਾਉਣ ਵਾਲੇ ਨੇ ਲਾਉਣੇ, ਅਗਲਾ ਭਾਵੇਂ ਪੰਜ ਰੁਪਏ ਲਾਵੇ, ਆਪਾਂ ਨੂੰ ਕੀ
ਫਿਰ ਵੀ ਆਖੂਗਾ ਦੇ ਦੇ।
ਕਿਵੇਂ ਲਏਗਾ ਫਿਰ ਦੱਸ ਕਿਵੇਂ ਆਊ?
ਨਹੀਂ ਹਿਸਾਬ ਚ ਆਉਂਦਾ। ਕੋਈ ਹਜ਼ਾਰ ਪੰਜ ਸੌ ਦਾ ਹੋਊਗਾ, ਬਾਹਲਾ ਵੱਡਾ ਉਹਲਾ ਹੈ ਨਹੀਂ।
ਪੰਜਾਹ ਦੀਆਂ ਲੈ ਕੇ ਫਿਰ ਅਸੀਂ ਕਿੱਥੇ ਵੇਚਾਂਗੇ ਚਾਚਾ?
ਚੱਲ ਨਾ ਉਹ ਯਾਰ ਕੋਈ ਚੱਕਰ ਨਹੀਂ।
ਚਾਲੀ ਹਜ਼ਾਰ ਦੀਆਂ ਦੇ ਯਾਰ।
ਨਹੀਂ
ਲਓ ਵੀ ਚਾਲੀ ਹਜ਼ਾਰ ਲਾਤਾ ਪੰਜਾਂ ਬੱਕਰੀਆਂ ਦਾ ਤੇ ਬਾਈ ਪਚਵੰਜਾ ਹਜ਼ਾਰ ਮੰਗਿਆ ਬਾਈ ਨੇ ਤੇ ਸੌਦਾ ਸਿਰੇ ਨਹੀਂ ਚੜਿਆ। ਹੋਰ ਕਿਸੇ ਵੀਰ ਨੇ ਸੌਦਾ ਕੀਤਾ ਤੁਹਾਨੂੰ ਲਾਈਵ ਦਿਖਾਵਾਂਗੇ। ਲਓ ਵੀ ਆਹ ਬੱਕਰੀਆਂ ਜਿਹੜੀਆਂ ਬੱਬੂ ਲੈਂਦਾ ਸੀਗਾ ਛੱਤਿਆਣੇ ਵਾਲਾ, ਤੇ ਆ ਬਾਈ ਕਾਲਾ ਖੜਾ ਕੋਲੇ। ਤੇ ਇਹ ਕਿੰਨੀਆਂ ਲਈਆਂ ਕਾਲੇ ਇਹਨਾਂ ਚੋਂ?
ਤਿੰਨ ਲਈਆਂ।
ਤਿੰਨ ਲਈਆਂ। ਕਿੰਨੇ ਦੀਆਂ ਲੈ ਲਈਆਂ?
ਇਹ ਤੇਤੀ ਹਜ਼ਾਰ ਦੀ।
ਗਿਆਰਾਂ ਗਿਆਰਾਂ ਹਜ਼ਾਰ ਨੂੰ। ਲਓ ਵੀ ਆਹ ਤਿੰਨ ਹਜ਼ਾਰ ਤਿੰਨ ਬੱਕਰੀਆਂ ਲੈ ਲਈਆਂ ਗਿਆਰਾਂ ਗਿਆਰਾਂ ਹਜ਼ਾਰ ਨੂੰ।
ਚਾਰ ਬੱਚੇ।
ਚਾਰ ਬੱਚੇ ਆ ਮਗਰ। ਆਹ ਬੱਚੇ ਫਿਰਦੇ, ਤੁਹਾਨੂੰ ਦਿਖਾ ਦਿੰਨੇ ਆ।
ਦੋਵਾਂ ਮਗਰ ਇੱਕ ਇੱਕ, ਇੱਕ ਮਗਰ ਦੋ।
ਆਹ ਬੱਚੇ ਆ।
ਇਹਦਾ ਹੁੰਦਾ ਗਿਆਰਾਂ।
ਗੇਜਾ ਫੜ ਤਾਂ ਉਹਨਾਂ ਦੀ ਕਿਹੜੀ ਹੈ?
ਹੋ ਗਿਆ।
ਕੀ ਮੰਗਿਆ ਕੀ ਸੀ ਬਾਈ?
ਇਹਦਾ ਬਾਰਾਂ ਹਜ਼ਾਰ ਰੁਪਇਆ ਮੰਗਿਆ ਬਾਈ।
ਓਏ ਇੱਕ ਹੋਰ ਵੇਂਦਾ ਯਾਰ ਇਹ।
ਠੀਕ ਆ। ਤੇ ਕੀ ਲਾਇਆ ਜਥੇਦਾਰਾ?
ਲਾਲਾ ਬੱਕਰੀ ਦੁੱਧ
ਲੈ ਲਈ ਯਾਰ ਉਹਦਾ।
ਉਹ ਲੈ ਲਿਆ।
ਹੈ ਥੱਲੇ ਬਹੁਤ ਆ,
ਲੈ ਲਈ। ਕਿੰਨੇ ਦੀ ਲੈ ਲਈ?
ਕਰ ਗੱਲ ਯਾਰ।
ਨਾਲੇ ਪੱਠ ਖੜੋਤੇ ਵਰਗੀ ਹੋਊਗੀ
ਉਹ ਜਿੰਨੇ ਦੀਆਂ ਉਹ ਗਈਆਂ ਉਹਨੇ
ਗਿਆਰਾਂ ਹਜ਼ਾਰ ਦੀ।
ਇਹਦੇ ਮਗਰ,
ਹੈਂ?
ਪੁੱਛ ਚੱਲ ਅੱਗੇ ਦੇ ਦਿਆ ਖਬਰ।
ਪੱਠ ਖੜੋਤੇ ਵਰਗੀ ਹੋਊਗੀ ਇਹਦੇ ਮਗਰ, ਦੁੱਧ ਵੀ ਚੰਗਾ ਬੱਕਰੀ ਥੱਲੇ।
ਹਾਂ, ਪੁੱਛ ਬਾਈ ਨੂੰ।
ਜਾ ਵੇਲੇ ਉੱਤੇ ਨਾ ਨਾ ਚੜੀ ਆ ਕੇ ਤੇਰੇ।
ਮੇਮਣੇ ਕਿੰਨੇ ਆ? ਇਹ ਬੱਕਰੀ ਯਾਰ ਕੱਚੀ ਲੈ ਲਾ, ਪੱਕੀ ਆ ਪੱਕੀ,
ਪੱਚੀ ਲੈ ਲਾ ਬੱਲੇ।
ਕਿਹੜਾ ਪਿੰਡ ਕਿਹੜਾ ਦੱਸਿਆ ਜੀ ਬਾਈ? ਗੁਰੂ ਸਰ। ਗੁਰੂ ਸਰ ਤੋਂ ਆਏ ਬਾਈ। ਗੇਜਾ ਖਾਲਸਾ ਬੱਕਰੀਆਂ ਚੁਣਦਾ ਵਿੱਚੋਂ।
ਉਹ ਭਰਾਵਾ ਮੈਨੂੰ ਕਿਤੇ ਪਹਿਲਾਂ
ਇਹ ਬਾਈ ਕਈ ਨਾਗ ਲਿਆਏ ਸੀਗੇ ਤੇ ਕਿੰਨੇ ਲਾਤੇ ਬਾਈ?
ਤੇਰਾਂ ਹਜ਼ਾਰ ਦੀਆਂ ਮੰਗ ਲਈਆਂ, ਸਾਢੇ ਤੇਰਾਂ ਦੀਆਂ ਆਂਦਾ।
ਆਹਾ ਜੋ ਜੋੜੀ ਹੈ।
ਤੇਰਾਂ ਹਜ਼ਾਰ ਦੇ
ਖਾਣ ਆਪੇ ਕਰ।
ਵਾ ਤੂੰ ਚੱਕ ਲੀਆਂ। ਚਲੋ ਠੀਕ ਆ। ਲਓ ਵੀ ਸਾਢੇ ਤੇਰਾਂ ਦੀਆਂ ਹੋ ਗਈਆਂ।
ਤੇਰਾਂ ਦੀਆਂ ਲਿਖਾਊਗਾ, ਸਾਢੇ ਤੇਰਾਂ ਦੀਆਂ ਲਿਖਾਊਗਾ, ਉਹ ਜੇ ਲੈਣੀਆਂ ਤਾਂ ਨਹੀਂ ਮੈਂ ਲਿਖਾ ਲੈਣੇ, ਫਿਰ ਨਹੀਂ ਲਿਜਾਣੀਆਂ ਤਾਂ ਜ਼ਬਾਨ ਤੋਂ ਨਹੀਂ ਭਜਦਾ ਮੈਂ ਜਿਹੜੀ ਕਰ।
ਸਹੀ ਗੱਲ ਆ।
ਮੰਨ ਜਾ ਕਰ ਤੂੰ।
ਆਪਾਂ ਜਿਹੜੀ ਜ਼ਬਾਨ ਕਰਦੀ ਉਹ ਨਹੀਂ ਭਜਦੇ, ਤੇਰੇ ਕੋਲ ਦੀਆਂ ਸਾਢੇ ਤੇਰਾਂ ਚ ਲਿਖਾਈ
ਤੈਨੂੰ ਲੈ ਕੇ ਦਿੰਦਾ ਪਹਿਲਾਂ।
ਪਹਿਲ ਪਹਿਲ ਤੇਰੀ ਆ।
ਪਹਿਲ ਤੇਰੀ ਆ ਜੇ ਵੀ ਫੇਰ ਨਾ।
ਓਏ ਹੈਗਾ।
ਚੱਕ ਕੇ ਵੇਂਦਾ, ਚੱਕ ਕੇ ਵੇਂਦਾ। ਗੱਬਣਾ ਬੱਕਰੀਆਂ ਯਾਰ ਦੋਵੇਂ ਬਾਈ।
ਠੀਕ ਹੈ, ਚਲੋ ਠੀਕ ਜਾ ਲੈ ਜਾ।
ਲੈ ਕਿਉਂ ਭੋਲੇ। ਲਓ ਵੀ ਸਾਢੇ ਤੇਰਾਂ ਦੀਆਂ ਹੋ ਗਈਆਂ ਦੋ ਜੋੜਾ।
ਕੋਈ ਲਿਖਾ ਦੇ, ਪੈਸੇ ਦੇ ਦੇ ਇਹਨੂੰ।
ਖਾਨ ਬਠਿੰਡੇ ਵਾਲੇ ਨੂੰ।
ਨਾ ਮੈਂ ਇੱਥੋਂ ਕਿਤੇ ਨਾਲ ਘੱਟ ਲੈ ਜੀ। ਨਹੀਂ ਨਹੀਂ ਉਹ ਸੌ ਪੰਜਾਹ ਨਾ ਕੋਈ ਨਹੀਂ ਲੈ ਜਾ ਪਰੇ।
ਲਿਖਾਈ ਕਰਾ ਦੂੰਗਾ, ਕਰਾ ਦੂੰਗਾ।
ਹਾਂ ਮਾਨ ਸਾਹਿਬ, ਕੀ ਵਿੱਚ ਹੈ?
ਬੱਕਰਾ ਦੇਤਾ।
ਕਿੰਨੇ ਦਾ ਵੇਚਤਾ?
ਕਰਾ ਕਰਾ ਦੂੰ ਲਿਖਾਈ।
ਪੰਜ ਦਾ। ਲਾ ਵੀ ਦਿਓ ਪੈਸੇ ਗਿਣਤੇ ਆ ਗਏ ਪੈਸੇ ਆ ਬਾਈ ਨੇ, ਇਹਨੇ ਲਿਆ ਬਾਈ ਨੇ ਤੇ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ।
ਬੱਕਰਾ ਖੜਾ ਵੀਡੀਓ ਹੀ ਦਿਖਾ ਦੇ ਬਾਈ।
ਲਓ ਵੀ ਮਿੱਤਰੋ, ਆਹ ਬੱਕਰਾ ਪੂਰੇ ਪੰਜ ਦਾ ਵਿਕਿਆ।
ਪਰ ਪੱਠ ਮੈਂ ਤੁਹਾਨੂੰ ਇੱਕ ਦੱਸਦਾ, ਪੱਠ ਯਾਰ ਇਹ ਮਹੀਨੇ ਦੀ ਕਹੀ ਜਾਂਦਾ ਪੱਠ ਜਾ ਕੇ।
ਮੈਂ ਮਹੀਨੇ ਤੋਂ ਵੀ ਥੱਲੇ ਹੋਊਗੀ ਵੈਸੇ।
ਕੀ ਮੰਗਿਆ ਬਾਈ ਪੱਠ ਦਾ? ਕੀ ਮੰਗਿਆ? ਅੱਠ। ਲਓ ਵੀ ਅੱਠ ਹਜ਼ਾਰ ਮੰਗਿਆ ਬਾਈ।
ਮੈਂ ਤਾਂ ਤੈਨੂੰ ਖਾਲੀ ਕਹਿ ਕੇ ਦੇਊਂਗਾ। ਮੈਂ ਤਾਂ ਤੈਨੂੰ ਕਹਾਂ, ਮੈਂ ਕਿਹਾ ਤੂੰ ਫਾਇਦਾ ਕਰੀ ਨਾ ਆਪ ਵੀ ਸੂਣ ਵਾਲੀ ਇਹ।
ਉਹ ਹੋਰ ਹਿਸਾਬ ਨਾਲ ਲੈਂਦਾ ਨਾ।
ਆ ਮੈਨੂੰ ਪਤਾ।
ਉਹ ਵੜਦਾ ਨਾ ਛੱਪਾ। ਹਾਂ,
ਉਹ ਪਾਪ ਤੋਂ ਡਰਦਾ।
ਮੈਂ ਮੈਂ ਫਿਰ ਆਪਾਂ ਪਹਿਲੇ ਦੱਸ ਦੂੰ ਵੀ ਭਾਈ ਇਹ ਤਾਂ ਬਈ ਤੇਰੇ ਲੈਣ ਵਾਲੀ ਨਹੀਂ, ਵੀ ਤੇਰੇ ਲੈਣ ਵਾਲੀ ਉਹ ਤਾਂ ਮੈਂ ਆਪ ਹੀ ਦੱਸ ਦੂੰ, ਮੈਨੂੰ ਪਾਪ ਮੈਨੂੰ ਵੀ ਉਨਾ ਹੀ ਹੈ।
ਕੋਈ ਪੈਸੇ ਨਾ ਦੇ, ਪੈਸੇ ਤਾਂ ਦੇਣੇ। ਕੋਈ ਟੈਨਸ਼ਨ ਨਾ ਕਰ ਤੂੰ, ਤੂੰ ਸੌਦਾ ਕਰ ਤੂੰ, ਪੈਸੇ ਪੁੱਛਣ ਦੀ ਕੋਈ ਚੱਕਰ ਨਹੀਂ ਹੈ। ਤੂੰ ਮਾਲ ਖਰੀਦ ਸਾਡੇ ਕੋਲੋਂ, ਹੋਰ ਨਾ ਵੀ ਲੈ ਲਾ ਤਾਂ ਵੀ ਪੈਸੇ ਅਸੀਂ ਦੇਵਾਂਗੇ ਤੇਰੀ ਤਾਂ।
ਬਸ ਠੀਕ ਹੈ।
ਤੂੰ ਟੈਨਸ਼ਨ ਕਿਉਂ ਕਰਦਾ ਯਾਰ?
ਉਹ ਤਾਂ ਆਰਾਮ ਅੱਖਾਂ ਚੱਕਾ ਪਾਈ ਉਹਦਾ ਤੇਰੇ ਨਾਲ, ਬਸ ਤੈਨੂੰ ਵੇੜ ਦੇ।
ਰਾਮ ਖੜਾ
ਤਿਆਰ ਆ ਯਾਰ, ਜਿਹੜੇ ਬੰਦੇ ਖੜੇ ਆ
ਖੜੇ ਤੇ ਖੜੇ ਹੀ ਆ, ਆਪਾਂ ਮਾਲ ਦਵਾਵਾਂਗੇ ਅੱਧਾ। ਤੂੰ ਲਿਖਦੀ ਬਾਈ ਮਾਲ ਦੇ ਆਧਾਰ ਮੈਂ ਜ਼ਿੰਮੇਦਾਰ ਹਾਂ।
ਚਲ ਇੱਧਰ ਤਾਂ ਬੋਲਣ ਦੇ ਕਰੀ ਨੂੰ।
ਬੋਲ ਬੋਲੇ, ਬੁਲਾਉਣਾ ਹੀ ਤਾਂ ਔਖਾ।
ਇਧਰੋਂ ਤਾਂ ਬੁਲਾਉਣਾ, ਇਧਰੋਂ ਬੁਲਾਉਣ।
ਇਧਰੋਂ ਬੁਲਾਉਣਾ ਔਖਾ ਨਾ।
ਪੈਸਿਆਂ ਦਾ ਕਰ ਲਾਂ ਕੋਈ ਨਹੀਂ।
ਭੂਤਨੀ ਚਿੰਬੜੀ ਹੁੰਦੀ ਨਾ, ਉਹ ਵਾਲੀ ਬੁਲਾਉਣੀ ਔਖੀ ਹੈ। ਚੱਲ ਬੋਲ।
ਲਾਈ ਮੁੱਲ ਠੋਕ ਕਰਕੇ। ਹਾਂ, ਪਰ ਮੁੜਦੇ ਬੁੱਧਵਾਰ ਦੇ ਦੀ ਪੈਸੇ ਤਾਂ ਵੀ ਕੋਈ ਟੈਨਸ਼ਨ ਨਹੀਂ ਹੈ।
ਇਹਦਾ।
ਹੁਣ ਜਨਾਨੀਆਂ ਘਰੋਂ ਬਾਹਰ ਕੱਢ ਦੇਣਾ ਤੇ ਪਰ ਮੁੱਲ ਠੋਕਰ ਕੇ ਲਾਈ ਅਗਲੇ ਨੂੰ ਪਤਾ ਲੱਗੇ ਦੇ, ਪਰ ਬੁੱਧਵਾਰੀ ਦੀ ਅਗਲੇ ਨੂੰ।
ਨਾ ਕੱਢੇ, ਮਤਲਬ ਨਾ ਪਰ ਆਪਕੋ ਚਾਰ ਹਜ਼ਾਰ ਦੇ ਕਰ।
ਫਿਰ ਕੱਢੂਗੀ ਕਦੋਂ? ਚਾਰ ਹਜ਼ਾਰ ਲਾਵੇਂਗਾ ਫਿਰ ਤੇ ਕੱਢੂਗੀ।
ਉਹ ਤਾਂ ਹੁਣ ਜਨਾਨੀ ਨਾਲ ਪਹਿਲੇ ਲੜ ਕੇ ਆਊ।
ਆ ਫੜ, ਆ ਫੜ ਸਤਪਾਲ, ਮਕਾ ਦੇ ਹੁਣ, ਭੋਜ ਜਿਹਾ ਖੜਾ ਤੂੰ ਤੀਜੇ ਬੰਦੇ। ਚੱਲ ਕੋਈ ਮੇਰੇ ਖਿਆਲ ਨਹੀਂ ਗੱਲ ਕਰੀ ਲੈ ਫੜ ਕੇ ਮਕਾ ਇਹਨੂੰ।
ਮੂੰਹ ਚੜੀ ਜਾਂਦੀ।
ਤੂੰ ਮਕਾਉਣੀ ਹੈ, ਮੈਂ ਕੀ ਮਕਾਉਣੀ?
ਮਕਾ ਦੇ, ਮਕਾ ਦੇ, ਸਾਂਝਾ ਬੰਦਾ ਫਿਰ ਮੈਨੂੰ ਆਖੂਗਾ ਤੂੰ ਸੂਈ ਤਰਤੀ।
ਬੋਲ ਬੋਲ।
ਤੂੰ ਮੈਨੂੰ ਪਤਾ ਜਿੱਥੇ ਫਿਰਦਾ ਤੂੰ।
ਲੈ ਮੈਂ ਤਾਂ ਫਿਰ ਗਿਆ, ਫਿਰ ਹੱਥ ਕਰ, ਹੱਥ ਕਰ।
ਤੇ ਤੈਨੂੰ ਪਤਾ ਲੱਗ ਗਿਆ।
ਹੱਥ ਕਰ ਤੇ ਸੀ ਫਿਰ ਕਰ।
ਹੱਥ ਤੋਂ ਬਿਨਾਂ ਤੂੰ ਦੱਸ।
ਕੱਢ ਦੇਣਾ ਧਾਰ, ਚੱਲ।
ਹਾਂ।
ਕਰ ਦੇਣਾ ਧਾਰ ਤੇ ਬਾਈ ਦੇਵੇਂਗਾ।
ਲੋਕਾਂ ਵਾਲਾ ਨਹੀਂ ਨਾ ਹੁੰਦਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਹਾਂ ਦੱਸ, ਗੰਢ ਕਿਉਂ ਦੇਈ?
ਹੋ ਗਈ ਖਮਸ ਦੀ।
ਸਾਢੇ ਚਾਰ ਦੀ ਹੋ ਗਈ, ਸਾਢੇ ਚਾਰ ਦੀ ਹੋ ਗਈ। ਉਹ ਚੁੱਪ ਕਰ ਜਾ, ਬੋਲੀ ਨਾ ਜ਼ਿਆਦਾ, ਨਹੀਂ ਬੋਲੀ ਜਾ।
ਜਾਣ ਦੇ ਕੋਨੇ ਦਾ।
ਆ ਬਾਈ ਇੱਧਰ ਆ ਜਾ ਹੁਣ।
ਉਹਨੇ ਗੰਢ ਐਵੇਂ ਨਹੀਂ ਪਾਈ ਹੋਵੇ।
ਮੈਂ ਤਾਂ ਜੇ ਤਾਂ ਪੈਸਿਆਂ ਦਾ ਆਧਾਰ ਉਹ ਮੈਂ ਜ਼ਿੰਮੇ ਲਊਂਗਾ ਵੀ ਇਹਨੇ ਪੈਸੇ ਮੈਂ ਦੇਊਂਗਾ ਉਹ ਬੰਦੇ ਦੇ।
ਹਾਂ ਬੈਠ।
ਇੰਨੇ ਬਹੁਤ ਤੱਕ ਨਹੀਂ ਬਾਈ ਸਕਦੇ।
ਹਾਂ ਸਹੀ ਆ।
ਵੀ ਇਹ ਤਾਂ ਪੈਸੇ ਮੈਂ ਦੇਊਂਗਾ।
ਉਹ ਠੀਕ ਆ ਫਿਰ।
ਨਹੀਂ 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 ਨਹੀਂ।
ਸਾਂਝ ਗੱਲ ਸਾਂਝੀ ਕਰੀ ਆ ਮੈਂ, ਕੋਈ ਕਿਸੇ
ਨਹੀਂ, ਗਲਤ ਤਾਂ ਨਹੀਂ ਲਾਏ।
ਅੱਗੇ ਵੇਖ ਉਹਨੇ ਵੱਧ ਠੋਕਤਾ ਮਤਾਂ।
ਐਂ ਠੋਕਦੇ ਸੀ ਬਾਈ, ਐਂ ਠੋਕਦੇ।
ਇਹ ਵਜਨ ਚ ਹੀ ਜਾਣੀ ਹੈ ਬਾਈ ਯਾਰ।
ਠੀਕ ਆ, ਮੰਨ ਜਾ, ਮੰਨ ਜਾ।
ਉਹ ਜਲ ਜਾਣ ਦੇ, ਮੈਥੋਂ ਫਿਰ ਫੇਰ ਨਿਕਲ ਜਾਣੀ ਸੀ ਗਾਲ ਹੁਣ ਫਿਰ ਤੂੰ। ਤੂੰ ਬੰਨ ਲੈ ਯਾਰ ਬੱਕਰੇ ਕੋਲ, ਬੰਨ ਲਾ ਤੇਰੀ।
ਲਓ ਜੀ, ਪੂਰੇ ਪੰਤਾਲੀ ਸੌ ਦਾ ਸੌਦਾ ਹੋ ਗਿਆ।
ਕੋਈ ਬੋਤਲ ਬਾਤਲ ਪੀ ਲੈ।